ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ। ਅਮਰੀਕੀ ਵੈਬਸਾਈਟ ਦੇ ਮੁਤਾਬਿਕ ਇਹ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਹੈ ਅਤੇ ਤਮਾਮ ਪੰਜਾਬ 'ਚ ਕਤਲ ਹੋਏ ਉਹਨਾਂ ਦਾ ਵੀ ਮਾਸਟਰਮਾਈਂਡ ਹੈ। ਅਤੇ ਗੋਲਡੀ ਬਰਾੜ ਦਾ ਅਖੀਰਲਾ ਇੰਟਰਵਿਊ ਹੁੰਦਾ ਤਾਂ ਉਹ ਦੱਸਦਾ ਹੈ ਕਿ ਮੈਂ ਅਮਰੀਕਾ ਵਿੱਚ ਹਾਂ ਅਤੇ ਜਿਸ ਦਿਨ ਮੈਨੂੰ ਕੋਈ ਫੜਨ ਆਵੇਗਾ, ਮੇਰੇ ਹੱਥ ਵਿੱਚ ਪਿਸਤੌਲ ਹੋਵੇਗਾ, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਤਾਂ ਇਸ ਦੇ ਵਿਚਾਲੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੋਲੀਬਾਰੀ ਹੋਈ, ਜਿਸ 'ਚ ਦੋ ਨੌਜਵਾਨ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ। ਹਾਲਾਂਕਿ ਕੋਈ ਅਧਿਕਾਰੀ ਦੀ ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ ਜਾਂ ਨਹੀਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ। ਅਮਰੀਕੀ ਵੈਬਸਾਈਟ ਦੇ ਮੁਤਾਬਿਕ ਇਹ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਹੈ ਅਤੇ ਤਮਾਮ ਪੰਜਾਬ 'ਚ ਕਤਲ ਹੋਏ ਉਹਨਾਂ ਦਾ ਵੀ ਮਾਸਟਰਮਾਈਂਡ ਹੈ। ਅਤੇ ਗੋਲਡੀ ਬਰਾੜ ਦਾ ਅਖੀਰਲਾ ਇੰਟਰਵਿਊ ਹੁੰਦਾ ਤਾਂ ਉਹ ਦੱਸਦਾ ਹੈ ਕਿ ਮੈਂ ਅਮਰੀਕਾ ਵਿੱਚ ਹਾਂ ਅਤੇ ਜਿਸ ਦਿਨ ਮੈਨੂੰ ਕੋਈ ਫੜਨ ਆਵੇਗਾ, ਮੇਰੇ ਹੱਥ ਵਿੱਚ ਪਿਸਤੌਲ ਹੋਵੇਗਾ, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਤਾਂ ਇਸ ਦੇ ਵਿਚਾਲੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੋਲੀਬਾਰੀ ਹੋਈ, ਜਿਸ 'ਚ ਦੋ ਨੌਜਵਾਨ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ। ਹਾਲਾਂਕਿ ਕੋਈ ਅਧਿਕਾਰੀ ਦੀ ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ ਜਾਂ ਨਹੀਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ। ਅਮਰੀਕੀ ਵੈਬਸਾਈਟ ਦੇ ਮੁਤਾਬਿਕ ਇਹ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਹੈ ਅਤੇ ਤਮਾਮ ਪੰਜਾਬ 'ਚ ਕਤਲ ਹੋਏ ਉਹਨਾਂ ਦਾ ਵੀ ਮਾਸਟਰਮਾਈਂਡ ਹੈ। ਅਤੇ ਗੋਲਡੀ ਬਰਾੜ ਦਾ ਅਖੀਰਲਾ ਇੰਟਰਵਿਊ ਹੁੰਦਾ ਤਾਂ ਉਹ ਦੱਸਦਾ ਹੈ ਕਿ ਮੈਂ ਅਮਰੀਕਾ ਵਿੱਚ ਹਾਂ ਅਤੇ ਜਿਸ ਦਿਨ ਮੈਨੂੰ ਕੋਈ ਫੜਨ ਆਵੇਗਾ, ਮੇਰੇ ਹੱਥ ਵਿੱਚ ਪਿਸਤੌਲ ਹੋਵੇਗਾ, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਤਾਂ ਇਸ ਦੇ ਵਿਚਾਲੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੋਲੀਬਾਰੀ ਹੋਈ, ਜਿਸ 'ਚ ਦੋ ਨੌਜਵਾਨ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ। ਹਾਲਾਂਕਿ ਕੋਈ ਅਧਿਕਾਰੀ ਦੀ ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ ਜਾਂ ਨਹੀਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ। ਅਮਰੀਕੀ ਵੈਬਸਾਈਟ ਦੇ ਮੁਤਾਬਿਕ ਇਹ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਹੈ ਅਤੇ ਤਮਾਮ ਪੰਜਾਬ 'ਚ ਕਤਲ ਹੋਏ ਉਹਨਾਂ ਦਾ ਵੀ ਮਾਸਟਰਮਾਈਂਡ ਹੈ। ਅਤੇ ਗੋਲਡੀ ਬਰਾੜ ਦਾ ਅਖੀਰਲਾ ਇੰਟਰਵਿਊ ਹੁੰਦਾ ਤਾਂ ਉਹ ਦੱਸਦਾ ਹੈ ਕਿ ਮੈਂ ਅਮਰੀਕਾ ਵਿੱਚ ਹਾਂ ਅਤੇ ਜਿਸ ਦਿਨ ਮੈਨੂੰ ਕੋਈ ਫੜਨ ਆਵੇਗਾ, ਮੇਰੇ ਹੱਥ ਵਿੱਚ ਪਿਸਤੌਲ ਹੋਵੇਗਾ, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਤਾਂ ਇਸ ਦੇ ਵਿਚਾਲੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੋਲੀਬਾਰੀ ਹੋਈ, ਜਿਸ 'ਚ ਦੋ ਨੌਜਵਾਨ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ। ਹਾਲਾਂਕਿ ਕੋਈ ਅਧਿਕਾਰੀ ਦੀ ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ ਜਾਂ ਨਹੀਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ ਅਮਰੀਕੀ ਵੈਬਸਾਈਟ ਦੇ ਮੁਤਾਬਿਕ ਇਹ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਹੈ ਅਤੇ ਤਮਾਮ ਪੰਜਾਬ 'ਚ ਕਤਲ ਹੋਏ ਉਹਨਾਂ ਦਾ ਵੀ ਮਾਸਟਰਮਾਈਂਡ ਹੈ। ਅਤੇ ਗੋਲਡੀ ਬਰਾੜ ਦਾ ਅਖੀਰਲਾ ਇੰਟਰਵਿਊ ਹੁੰਦਾ ਤਾਂ ਉਹ ਦੱਸਦਾ ਹੈ ਕਿ ਮੈਂ ਅਮਰੀਕਾ ਵਿੱਚ ਹਾਂ ਅਤੇ ਜਿਸ ਦਿਨ ਮੈਨੂੰ ਕੋਈ ਫੜਨ ਆਵੇਗਾ, ਮੇਰੇ ਹੱਥ ਵਿੱਚ ਪਿਸਤੌਲ ਹੋਵੇਗਾ, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਤਾਂ ਇਸ ਦੇ ਵਿਚਾਲੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੋਲੀਬਾਰੀ ਹੋਈ, ਜਿਸ 'ਚ ਦੋ ਨੌਜਵਾਨ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ। ਹਾਲਾਂਕਿ ਕੋਈ ਅਧਿਕਾਰੀ ਦੀ ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ ਜਾਂ ਨਹੀਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਖਬਰਾਂ ਸਾਹਮਣੇ ਆ ਰਹੀਆਂ ਨੇ ਅਮਰੀਕੀ ਵੈਬਸਾਈਟ ਦੇ ਮੁਤਾਬਿਕ ਇਹ ਖਬਰਾਂ ਸਵੇਰ ਤੋਂ ਚੱਲ ਰਹੀਆਂ ਨੇ ਕਿ ਗੋਲਡੀ ਬਰਾੜ ਦਾ ਕਤਲ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਗੋਲਡੀ ਬਰਾੜ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦਾ ਮਾਸਟਰਮਾਈਂਡ ਹੈ ਅਤੇ ਤਮਾਮ ਪੰਜਾਬ 'ਚ ਕਤਲ ਹੋਏ ਉਹਨਾਂ ਦਾ ਵੀ ਮਾਸਟਰਮਾਈਂਡ ਹੈ। ਅਤੇ ਗੋਲਡੀ ਬਰਾੜ ਦਾ ਅਖੀਰਲਾ ਇੰਟਰਵਿਊ ਹੁੰਦਾ ਤਾਂ ਉਹ ਦੱਸਦਾ ਹੈ ਕਿ ਮੈਂ ਅਮਰੀਕਾ ਵਿੱਚ ਹਾਂ ਅਤੇ ਜਿਸ ਦਿਨ ਮੈਨੂੰ ਕੋਈ ਫੜਨ ਆਵੇਗਾ, ਮੇਰੇ ਹੱਥ ਵਿੱਚ ਪਿਸਤੌਲ ਹੋਵੇਗਾ, ਮੈਂ ਆਪਣੇ ਆਪ ਨੂੰ ਗੋਲੀ ਮਾਰ ਲਵਾਂਗਾ। ਤਾਂ ਇਸ ਦੇ ਵਿਚਾਲੇ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਗੋਲੀਬਾਰੀ ਹੋਈ, ਜਿਸ 'ਚ ਦੋ ਨੌਜਵਾਨ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ। ਹਾਲਾਂਕਿ ਕੋਈ ਅਧਿਕਾਰੀ ਦੀ ਪੁਸ਼ਟੀ ਨਹੀਂ ਹੋਈ ਕਿ ਇਹਨਾਂ ਦੇ ਵਿੱਚੋਂ ਇੱਕ ਗੋਲਡੀ ਬਰਾੜ ਹੈ ਜਾਂ ਨਹੀਂ।